ਇਸ ਵੇਲੇ ਪੰਜਾਬ 'ਚ ਚੋਣਾਂ ਹੋ ਰਹੀਆਂ, ਸਾਰੇ ਦੇਸ਼ 'ਚ ਚੋਣਾਂ ਹੋ ਰਹੀਆਂ। ਚੋਣਾਂ ਵਿੱਚ ਇਹ ਪਹਿਲੀ ਵਾਰੀ ਹੋਇਆ, ਖਾਸ ਤੌਰ ਤੇ ਪੰਜਾਬ 'ਚ, ਸਾਰੇ ਦੇਸ਼ 'ਚ ਹੋ ਰਿਹਾ, ਪਰ ਖਾਸ ਤੌਰ ਤੇ ਪੰਜਾਬ ਵਿੱਚ ਅਸੀਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਵਾਲ ਕਰਦੇ ਹਾਂ, ਰੂਲਿੰਗ ਪਾਰਟੀ ਵਾਲਿਆਂ ਨੂੰ ਖਾਸ ਤੌਰ ਤੇ, ਜਿਨ੍ਹਾਂ ਨੇ ਦਿੱਲੀ 'ਚ ਸੱਤਾ ਦਾ ਸੁੱਖ ਭੋਗਿਆ ਆ, ਇੱਥੇ ਪੰਜਾਬ 'ਚ ਹੈ। ਪਿਛਲੇ ਦਿਨੀ ਇੱਥੇ ਇੱਕ BJP ਦਾ ਡੈਲੀਗੇਸ਼ਨ ਆ ਕੇ ਮੁੱਖ ਚੋਣ ਕਮਿਸ਼ਨਰ ਨੂੰ ਮਿਲਿਆ। ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ, ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆ, ਪਹਿਲੀ ਵਾਰੀ ਹੋਇਆ, ਸਾਡਾ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ, ਪਿਛੋਕੜ ਤੁਹਾਡਾ ਕੀ ਹੈ, ਅੱਗੇ ਤੁਸੀਂ ਕੀ ਕਰੋਗੇ, ਜੋ ਕੁਝ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕੀ ਇਸੇ ਤਰ੍ਹਾਂ ਕਰੋਗੇ ਜਿੱਦਾਂ ਦਾ ਤੁਹਾਡਾ ਬਿਹੇਵੀਅਰ ਹੈ। ਤੇ ਅਸੀਂ ਇਹਨੂੰ ਇਹਨਾਂ ਦੇ ਧਿਆਨ 'ਚ ਲਿਆਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ 'ਚ ਲੈ ਕੇ ਤੁਰਦੇ ਆ, ਇਹ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ। ਜੇ ਅੱਗੇ ਹੋ ਕੇ ਲੋਕ ਨਾ ਘੇਰ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ, ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਐ। ਲੋਕਾਂ ਦਾ ਲੋਕ ਅਧਿਕਾਰ ਹੈ, ਲੋਕ ਸਵਾਲ ਕਰਨ, ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਨੂੰ। ਇਹ ਪਹਿਲੀ ਵਾਰੀ ਹੋ ਰਿਹਾ, ਇਹ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ 'ਚ ਹੈ ਵੀ ਲੋਕੀ ਸਵਾਲ ਕਰਨ ਲੱਗੇ। ਅੱਜ ਤੱਕ ਕਦੀ ਨਹੀਂ ਸੀ ਹੋਇਆ। ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ, ਤੇ ਜਦੋਂ ਰਾਜ ਭਾਗ ਮਿਲ ਗਿਆ ਫਿਰ ਪੰਜ ਸਾਲ ਲੋਕਾਂ ਤੇ ਚੰਮਦੀਆਂ ਚਲਾਉਂਦੇ ਸੀ। ਅਸੀਂ ਇਹਨਾਂ ਨੂੰ ਕਿਹਾ ਅਸੀਂ ਯਕੀਨ ਦਿਵਾਉਣ ਆਏ ਹਾਂ, ਅਸੀਂ ਪੂਰੀ ਤਰ੍ਹਾਂ ਪੀਸਫੁਲ ਰਹਾਂਗੇ, ਸਾਡਾ ਕਿਸੇ ਨੂੰ ਕੋਈ ਇਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ, ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਹੈ ਉੱਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ, ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ, ਤੇ ਸਾਡੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ, ਉਹ ਵੀ ਰੋਕੋ। ਅਸੀਂ ਪੀਸ, ਸਾਡੀ ਸਟੇਟ ਹੈ, ਇਹਨੂੰ ਪੀਸਫੁਲ ਰੱਖਣ ਦੀ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ। ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਰਟ ਤੇ ਹੋਏਗੀ, ਸਾਡੇ ਪਾਰਟ ਤੇ ਨਹੀਂ ਹੋਏਗੀ। ਅਸੀਂ ਇਹ ਅੱਜ ਮੈਮੋਰੈਂਡਮ ਦੇ ਕੇ, ਹਰਮੀਤ ਸਿੰਘ ਤੁਸੀਂ ਕਹੋ। ਹਾਂਜੀ,
सर सर इसमें BJP की तरफ से जो ज्ञापन दिया गया था उसमें ये भी कहा गया था कि बिना परमिशन के विरोध प्रदर्शन हो रहे हैं, तो उनको भी परमिशन लेनी चाहिए, किसानों को भी पहले।
ਮੈਂ ਅਸੀਂ ਇਹ ਵੀ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਸਾਡਾ ਸਾਰੀ ਉਮਰ ਦਾ ਤਜਰਬਾ ਹੈ, ਤੁਸੀਂ ਪਰਮਿਸ਼ਨਾਂ ਦੇ ਚੱਕਰ 'ਚ ਪੈ ਜਾਓ, ਤੁਹਾਨੂੰ ਪਰਮਿਸ਼ਨਾਂ 'ਚ ਗਧੀ ਗੇੜ 'ਚ ਐਸਾ ਪਾਉਂਦੇ ਨੇ, ਦਿੰਦੇ ਹੀ ਨਹੀਂ ਪਰਮਿਸ਼ਨ। ਜੇ ਤਾਂ ਕੋਈ ਅਸੀਂ ਅਨਲਾਫੁਲ ਐਕਟੀਵਿਟੀ ਕਰੀਏ ਫੇਰ ਤਾਂ ਸਾਨੂੰ ਪਰਮਿਸ਼ਨਾਂ ਦੇ ਚੱਕਰ 'ਚ ਪਾਓ। ਅਸੀਂ ਲੋਕ ਹਾਂ ਤੇ ਅਸੀਂ ਸਵਾਲ ਕਰਦੇ ਹਾਂ, ਸਾਡੇ ਕੋਲ ਉਹ ਆਉਂਦੇ ਆ ਚੱਲ ਕੇ, ਅਸੀਂ ਉਹਨਾਂ ਦੇ ਘਰ ਜਾ ਕੇ ਸਵਾਲ ਨਹੀਂ ਕਰਦੇ। ਅਸੀਂ ਜਦੋਂ ਉਹ ਆਉਂਦੇ ਆ ਸਾਡੀ ਡਿਊਟੀ ਹੈ ਅਸੀਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਪਿੱਛੇ ਕੀ ਕੀਤਾ, ਗਾਂਹ ਕੀ ਕਰੋਗੇ। ਉਹ ਇਦਾਂ ਪਰਮਿਸ਼ਨਾਂ ਪਰਮਿਸ਼ਨਾਂ ਦੇ ਚੱਕਰ 'ਚ ਅਸੀਂ ਨਹੀਂ ਪੈਣਾ।
तो सर इसे।
ਅਸੀਂ ਕਿਤੇ ਵੀ ਕੋਈ ਕੀਤੀ ਆ, ਐਜੀਟੇਸ਼ਨ ਕੀਤੀ ਆ, ਚੰਡੀਗੜ੍ਹ ਕਰਦੇ ਆ, ਅਸੀਂ ਪਰਮਿਸ਼ਨ ਨਹੀਂ ਲੈਂਦੇ ਹੈਗੇ। ਕੋਈ ਵੀ ਆ, ਕੋਈ ਵੀ ਭਾਵੇਂ ਇੱਕ ਸੌ ਚੁਤਾਲੀ ਲੱਗੀ ਆ, ਅਸੀਂ ਬਿਨਾਂ ਪਰਮਿਸ਼ਨ ਤੋਂ ਹੀ ਕਰਦੇ ਹਾਂ। ਦੂਸਰਾ, ਅਸੀਂ ਅੱਜ ਮੁੱਖ ਚੋਣ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿ ਕੇ ਆਏ ਹਾਂ ਵੀ ਜਿਹੜੀ ਇਹ ਵਾਅਦੇ ਕਰਦੇ ਆ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ, ਉਹਨਾਂ ਨੂੰ ਇੱਕ ਲੀਗਲ ਡਾਕੂਮੈਂਟ ਤੌਰ ਤੇ ਬਣਾਇਆ ਜਾਵੇ, ਕਿਉਂਕਿ ਚੌਦਾਂ ਦੇ ਵਿੱਚ ਸਾਡੇ ਨਾਲ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ, ਪਰ ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਉਹਦੇ ਤਹਿਤ ਹੀ ਅਸੀਂ ਅੱਜ ਇਹਨਾਂ ਨੂੰ ਸਵਾਲ ਕਰਦੇ ਹਾਂ। ਸਵਾਲਾਂ ਦੇ ਸਾਡੇ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ। ਅਸੀਂ ਆਪਦੇ ਵਰਕਰਾਂ ਨੂੰ ਕਿਹਾ ਜਾ ਪੂਰਨ ਸ਼ਾਂਤਮਈ ਢੰਗ ਦੇ ਨਾਲ ਸਵਾਲ ਕਰਨੇ ਆ, ਕੋਈ ਹਿੰਸਕ ਜਿਹੜੀ ਆ ਪੈਦਾ ਨਹੀਂ ਕਰਨੀ। ਦੂਸਰਾ, ਇੱਕ ਅਸੀਂ ਉਲਾਂਭਾ ਵੀ ਦੇ ਕੇ ਆਏ ਆ, ਜਿਹੜਾ ਮੁੱਖ ਇਹਨਾਂ ਨੇ ਚੋਣ ਕਮਿਸ਼ਨਰ ਨੇ ਇੱਕ ਸਰਦਾਰ ਦੀ ਫੋਟੋ ਪੱਗ ਬੰਨ੍ਹ ਕੇ ਹੇਠਾਂ ਸ਼ੇਰ ਦਾ ਮੂੰਹ ਲਾਇਆ। ਅਸੀਂ ਕਿਹਾ ਗਲਤ ਆ, ਸਰਦਾਰ ਤਾਂ ਅੱਗੇ ਹੀ ਸ਼ੇਰ ਹੁੰਦੇ ਆ, ਇਹਨਾਂ ਨੂੰ ਤੁਹਾਨੂੰ ਹਟਾਉਣਾ ਚਾਹੀਦਾ। ਇਸ ਤਰ੍ਹਾਂ ਮਜ਼ਾਕ ਸਰਦਾਰ ਦਾ ਉਡਾਉਣਾ ਨਹੀਂ ਚਾਹੀਦਾ।
ਔਰ ਜਿਸ ਤਰੀਕੇ ਦੇ ਨਾਲ ਉਸ ਦਿਨ ਅਹ, ਜਿਹੜਾ ਹੋਇਆ ਪਟਿਆਲਾ।
ਜਿਹੜਾ ਇਹ ਮੇਨਲੀ ਜਿਹੜਾ ਪੁਆਇੰਟ ਹੈਗਾ, ਉਹ ਇਹ ਪੁਆਇੰਟ ਇਹ ਆ ਵੀ ਡਿਬੇਟ ਲੈਵਲ ਤੇ ਕੋਈ ਵੀ ਪੋਲੀਟੀਕਲ ਪਾਰਟੀ ਆ ਆ ਨਹੀਂ ਰਹੀ। ਜੇ ਉੱਥੇ ਪਿੰਡਾਂ 'ਚ ਜਾ ਕੇ ਜੇ ਕੁਐਸਚਨਿੰਗ ਹੋ ਰਹੀ ਆ ਤਾਂ ਇਹਨਾਂ ਦੇ ਮੈਨੀਫੈਸਟੋ ਤੇ ਹੋ ਰਹੀ ਆ। ਜਿਹੜੀਆਂ ਸਰਕਾਰਾਂ ਆਪਣੇ ਮੈਨੀਫੈਸਟੋ ਲਿਖ ਕੇ ਲੋਕਾਂ ਤੋਂ ਵੋਟ ਮੰਗਦੀ ਆ, ਉਹੀ ਦੁਬਾਰਾ ਪੰਜ ਸਾਲ ਬਾਅਦ ਜਿਹੜਾ ਰਿਪੋਰਟ ਕਾਰਡ ਆ ਲੋਕ ਇਹਨਾਂ ਦੇ ਸਾਹਮਣੇ ਰੱਖ ਰਹੇ ਆ ਵੀ ਆਹ ਵਾਅਦਾ ਕਰਕੇ ਤੁਸੀਂ ਪਿਛਲੀ ਵਾਰ ਆਏ ਸੀ, ਅਸੀਂ ਤੁਹਾਨੂੰ ਵੋਟ ਦਿੱਤੀ ਹੈ ਤੇ ਤੁਹਾਡਾ ਸਵਾਲ ਪੁੱਛਣਾ ਸਾਡਾ ਹੱਕ ਬਣਦਾ। ਹੁਣ ਅਗਲੀ ਵਾਰ ਜਿਹੜੇ ਮੈਨੀਫੈਸਟੋ ਬਣਾ ਰਹੇ ਆ, ਉਹ ਤੇ ਅਸੀਂ ਕਿਵੇਂ ਵਿਸ਼ਵਾਸ ਕਰੀਏ? ਇਸ ਲੈਵਲ ਤੇ ਜੇ ਵੋਟ ਪਿੰਡਾਂ ਜਾ ਕੇ ਮੰਗਣਗੇ ਤਾਂ ਉੱਥੇ ਜੇ ਡਿਬੇਟ ਲੈਵਲ ਤੇ ਉਹ ਗੱਲ ਨਹੀਂ ਕਰ ਸਕਦੇ ਤੇ ਸਾਡੀ ਨੁਮਾਇੰਦਗੀ ਅਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ 'ਚ ਜਾ ਕੇ ਕਿਵੇਂ ਕਰਨਗੇ? ਪਿਛਲੇ ਸਮੇਂ 'ਚ ਜਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਨੁਮਾਇੰਦਗੀਆਂ ਨਹੀਂ ਕੀਤੀਆਂ, ਉਹਦੇ ਕੁਐਸਚਨ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾ ਰਹੇ ਨੇ। ਮੇਨਲੀ ਜਿਹੜਾ ਅੱਜ ਇਲੈਕਸ਼ਨ ਕਮਿਸ਼ਨ ਦੇ ਸਾਡਾ ਆਉਣ ਦਾ ਮਤਲਬ ਇਹੀ ਆ ਵੀ ਜਿਹੜੀਆਂ ਪਾਰਟੀ ਨੇ ਆ ਕੇ ਕਿਹਾ ਵੀ ਇਹ ਖਰੂਤ ਕਰਦੇ ਨੇ, ਹੋਰ ਨੇ, ਅਸੀਂ ਕਹਿੰਦੇ ਆ ਪੰਜਾਬ ਸਾਡਾ ਸ਼ਾਂਤਮਈ ਰੱਖਣਾ ਚਾਹੁੰਦੇ ਆ, ਲਾਅ ਐਂਡ ਆਰਡਰ ਮੇਨਟੇਨ ਰੱਖਣਾ ਚਾਹੁੰਦੇ ਆ। ਅਸੀਂ ਸਿਰਫ ਆਪਣੇ ਜਿਹੜੇ ਹੱਕ ਆ ਉਹ ਡਿਬੇਟ ਲੈਵਲ ਦੇ ਉੱਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ। ਇਹ ਭੱਜ ਕਿਉਂ ਰਹੇ ਨੇ? ਇਹ ਆਨਸਰ ਦੇਣ ਤੋਂ ਕਿਉਂ ਭੱਜ ਰਹੇ ਆ? ਇਹ ਗੱਡੀਆਂ 'ਚ ਆ ਕੇ ਧੂੜ ਮਚਾ ਕੇ ਲੋਕਾਂ ਦੇ ਕੋਲੋਂ ਕਿਉਂ ਨਿਕਲਦੇ ਆ? ਜੇ ਉਹਨਾਂ ਦੀ ਵੋਟ ਮੰਗਣਾ ਚਾਹੁੰਦੇ ਆ, ਉਹਨਾਂ ਦਾ ਦਿਲ ਜਿੱਤਣਾ ਚਾਹੁੰਦੇ ਆ, ਉਹਨਾਂ ਨੂੰ ਖੜ ਕੇ ਉਹਨਾਂ ਦੀ ਗੱਲ ਸੁਣ ਵੀ ਕੀ ਨਹੀਂ ਕੀਤਾ, ਕੀ ਅੱਗੇ ਹੋ ਸਕਦਾ। ਇਹਨਾਂ ਨੂੰ ਵੱਧ ਵਧੀਆ ਰਿਜ਼ਲਟ ਇਹਨਾਂ ਨੂੰ ਪੋਲੀਟੀਕਲ ਪਾਰਟੀ ਨੂੰ ਜ਼ਿਆਦਾ ਮਿਲ ਸਕਦਾ।
ਪਰ ਕਾਦੀਆਂ ਸਾਹਿਬ, ਇੱਕ ਚੀਜ਼ ਹੈ ਕਿ ਜਿਵੇਂ ਅਹ, ਹੁਣ ਜੇ ਹੰਸਰਾਜ ਹੰਸ ਹੋਰਾਂ ਦੀ ਗੱਲ ਕਰ ਲਈਏ, ਇੱਕ ਦਿਨ ਸਵਾਲ ਪੁੱਛ ਲਏ, ਰੋਜ਼ ਦੀ ਰੋਜ਼ ਹੀ ਘਿਰਾਓ ਹੋ ਰਹੇ ਨੇ।
ਇੱਕ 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 ਮੈਂ ਹੋਰ ਬੇਨਤੀ ਕਰਾਂ, ਅਸੀਂ ਅਸੀਂ ਸਵਾਲ ਕੀਤਾ ਸੀ ਇੱਕ।
ਜਿਹੜੇ ਪਿੰਡ ਜਾਣਗੇ ਉਹ ਹਰ ਪਿੰਡ ਆਪਣਾ ਸਵਾਲ ਪੁੱਛੂਗਾ ਜੀ। ਹਰ ਪਿੰਡ ਦੀ ਅਲੱਗ ਪ੍ਰੋਬਲਮ ਆ। ਜਿਵੇਂ ਫਾਜ਼ਿਲਕਾ ਦੀ ਸੀ, ਲੀਡਰ ਵੱਖਰੋ ਵੱਖਰੀ ਜਾਂਦੇ, ਅਲੱਗ-ਅਲੱਗ ਜਿਹੜੇ ਪਿੰਡ ਆਪਣੇ ਲੋਕ ਨੇ, ਪਿੰਡ ਸੁਚੇਤ ਹੋ ਚੁੱਕੇ ਨੇ, ਜਾਗਰੂਕ ਹੋ ਚੁੱਕੇ ਆ ਲੋਕ।
ਲੀਡਰ ਵੱਖਰੋ ਵੱਖਰੇ ਹੀ ਜਾਂਦੇ ਨੇ ਸਵਾਲ ਪੁੱਛਣ ਉੱਥੇ।
ਲੋਕ ਜਿਹੜਾ ਵੱਡਾ ਅੰਦੋਲਨ ਕਿਸਾਨ ਅੰਦੋਲਨ ਤੋਂ ਬਾਅਦ ਲੋਕ ਜਾਗਰੂਕ ਹੋ ਚੁੱਕੇ ਆ। ਆਪਦੀ ਪਿੰਡ ਦੀ ਪ੍ਰੋਬਲਮਸ ਵੀ ਦੱਸਦੇ ਆ, ਜਿੱਥੇ ਨੈਸ਼ਨਲ ਜਾਂ ਸਟੇਟ ਲੈਵਲ ਪ੍ਰੋਬਲਮ ਦੱਸਦੇ ਆ, ਪਿੰਡਾਂ ਦੀ ਪ੍ਰੋਬਲਮ ਹੀ ਆ। ਜਿਹੜੀ ਹੁਣ ਫਾਜ਼ਿਲਕਾ ਦੀ ਗੱਲ ਆਈ ਸੀ, ਵੱਡੇ ਸਮੇਂ ਤੋਂ ਉੱਥੇ ਨਹਿਰ ਬੰਦ ਆ, ਬਾਗ ਸੁੱਕ ਰਹੇ ਨੇ, ਕੀ ਉਹ ਆਪਣੀ ਗੱਲ ਨਹੀਂ ਪੁੱਛ ਸਕਦੇ ਸੀਐਮ ਨੂੰ? ਤੁਸੀਂ ਪਾਣੀ ਕਹਿੰਦੇ ਸੀ ਆਇਆ ਕੰਢੀ ਤੇ, ਤੇ ਕੰਢੀ ਤੇ ਪਾਣੀ ਨਹੀਂ ਪਹੁੰਚਿਆ, ਜਿਨ੍ਹਾਂ ਦੀ ਫਸਲਾਂ ਮਰ ਰਹੀਆਂ ਨੇ, ਨਰਮੇ ਲਾਉਣ ਤੋਂ ਰਹੇ ਨੇ, ਉਹ ਆਪਣੇ ਸਵਾਲ ਪੁੱਛ ਸਕਦੇ ਆ? ਨਹੀਂ ਪੁੱਛ ਸਕਦੇ।